ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਅਸੀਂ ਕੁਝ ਕੁ ਕਿਚਨ ਦੀਆਂ ਟਿਪਸ ਨੇ ਤੇ ਜਿਹੜੀਆਂ ਕਿ ਰੋਜ਼ ਸਾਡੀ ਹੈਲਪਫੁਲ ਹੁੰਦੀਆਂ ਨੇ ਜ਼ਿੰਦਗੀ 'ਚ। ਇਹ ਹੈ ਜੀ ਜਿਸ ਤਰ੍ਹਾਂ ਹਰਾ ਧਨੀਆ, ਤੇ ਹਰਾ ਧਨੀਆ ਹੁਣ ਗਰਮੀ ਕਰਕੇ ਜਿਹੜਾ ਸੁੱਕ ਜਾਂਦਾ ਹੈ ਤੇ ਇਹਨੂੰ ਅਸੀਂ ਸਟੋਰ ਕਰਕੇ ਕਿਵੇਂ ਰੱਖ ਸਕਦੇ ਹਾਂ। ਜੇ ਅਸੀਂ ਇਹ ਤਰੀਕੇ ਨਾਲ ਇਹ ਫਰਿੱਜ ਵਿੱਚ ਰੱਖ ਦਾਂਗੇ ਤਾਂ ਇਹ ਸੁੱਕ ਜਾਏਗਾ, ਤੇ ਇਹਨੂੰ ਅਸੀਂ ਸਾਫ਼ ਕਰਕੇ ਤੇ ਨੀਚੋਂ ਅਸੀਂ ਇਹਨੂੰ ਕੱਟ ਦੇਵਾਂਗੇ ਤੇ ਜਿਹੜਾ ਕੱਟਿਆ ਸੋ ਅਸੀਂ ਸਬਜ਼ੀ ਯੂਜ਼ ਕਰ ਲਾਂਗੇ। ਤੇ ਇਹਨੂੰ ਅਸੀਂ ਜੇ ਕਿਸੇ ਕੰਟੇਨਰ ਵਿੱਚ, ਏਅਰ ਟਾਈਟ ਕੰਟੇਨਰ ਵਿੱਚ ਅਸੀਂ ਇਸ ਤਰੀਕੇ ਦੇ ਨਾਲ ਪਾ ਕੇ ਤੇ ਸਟੋਰ ਕਰਕੇ ਰੱਖਾਂਗੇ ਤਾਂ ਇਹ ਕਦੀ ਵੀ ਜਿਹੜਾ ਮੁਰਝਾਵੇਗਾ ਨਹੀਂ ਤੇ ਇਸ ਤਰੀਕੇ ਨਾਲ ਖਿਲਿਆ ਖਿਲਿਆ ਰਹੇਗਾ। ਇਹਨੂੰ ਵਾਸ਼ ਕਰਕੇ ਰੱਖਣਾ ਹੈ ਤੇ ਜਦੋਂ ਵੀ ਸਾਨੂੰ ਜ਼ਰੂਰਤ ਪਵੇਗੀ ਅਸੀਂ ਇਹਨੂੰ ਖੋਲ੍ਹਾਂਗੇ ਤੇ ਵਿੱਚੋਂ ਅਸੀਂ ਜਿਹੜਾ ਧਨੀਆ ਵਾ ਉਹਨੂੰ ਯੂਜ਼ ਕਰ ਲਵਾਂਗੇ। ਇਹ ਸਭ ਤੋਂ ਬੈਸਟ ਟ੍ਰਿਕ ਆ। ਜੇ ਇਸੇ ਤਰੀਕੇ ਨਾਲ ਤੁਸੀਂ ਫਰਿੱਜ 'ਚ ਰੱਖੋਗੇ ਤਾਂ ਇਹ ਸੁੱਕ ਜਾਵੇਗਾ। ਤੇ ਨੰਬਰ ਦੋ 'ਤੇ ਟ੍ਰਿਕ ਹੈ ਕਿ ਜਿਸ ਤਰ੍ਹਾਂ ਕੇਲੇ ਆ, ਇਹਨਾਂ ਨੂੰ ਅਸੀਂ ਦੋ ਚਾਰ ਦਿਨ ਰੱਖ ਲਈਏ ਤਾਂ ਇਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਇਹਨਾਂ ਦਾ ਮੇਨ ਕਾਰਨ ਇਹ ਆ ਕਿ ਇਹ ਇਹਨਾਂ ਦੇ ਉੱਪਰ ਹਵਾ ਜਿਹੜੀ ਉੱਪਰਲਾ ਹਿੱਸਾ ਹੁੰਦਾ ਨਾ, ਇੱਥੇ ਇੱਥੋਂ ਦੀ ਹਵਾ ਪੈਂਦੀ ਹੈ ਤਾਂ ਹੀ ਇਹ ਸੁੱਕਣੇ ਸ਼ੁਰੂ ਹੋ ਜਾਂਦੇ, ਕਾਲੇ ਹੋਣੇ। ਤੇ ਇੱਥੇ ਅਸੀਂ ਲਗਾਵਾਂਗੇ ਜੀ ਇਹ silver paper, silver foil paper ਹੁੰਦਾ ਹੈ, ਉਹਨੂੰ ਅਸੀਂ ਲਗਾ ਦਾਂਗੇ ਜਾਂ ਅਸੀਂ ਕੋਈ ਟੇਪ ਵਾ ਉਹਨੂੰ ਲਗਾ ਦੇਵਾਂਗੇ। ਤੇ ਜਦੋਂ ਇੱਥੋਂ ਦੀ ਹਵਾ ਨਹੀਂ ਲੱਗੇਗੀ ਤਾਂ ਇਹ ਕੇਲੇ ਬਿਲਕੁਲ ਇਸੇ ਤਰੀਕੇ ਦੇ ਰਹਿਣਗੇ, ਇਹ ਕਾਲੇ ਨਹੀਂ ਹੋਣਗੇ, ਇਹਨਾਂ ਦਾ ਛਿਲਕਾ ਜਿਹੜਾ ਉੱਪਰੋਂ ਕਾਲਾ ਨਹੀਂ ਹੋਵੇਗਾ ਤੇ ਬਿਲਕੁਲ ਇਸ ਤਰੀਕੇ ਦੇ ਨਾਲ ਇਹ ਫਰੈਸ਼ ਹੋ ਰਹਿਣਗੇ। ਤੇ ਇਸ ਤਰੀਕੇ ਨਾਲ ਅਸੀਂ ਕੇਲੇ ਜ਼ਿਆਦਾ ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਨੰਬਰ ਤਿੰਨ ਵਾਲੀ ਟ੍ਰਿਕ ਵਿੱਚ ਅਸੀਂ ਕੀ ਕਰਾਂਗੇ, ਇਹਦੇ ਵਿੱਚ ਅਸੀਂ ਜਿਹੜੇ ਗੈਸ ਦੇ ਬਰਨਰ ਵਾ ਉਹਨਾਂ ਨੂੰ ਸਾਫ਼ ਕਰਕੇ ਦਿਖਾਵਾਂਗੇ। ਉਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਲੈ ਲਿਆ ਜੀ ਗਰਮ ਪਾਣੀ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾ ਤਾ ਮਿੱਠਾ ਸੋਡਾ। ਤੇ ਹੁਣ ਅਸੀਂ ਜਿਹੜੇ ਬਰਨਰ ਵਾ ਉਹਨੂੰ ਉਹਦੇ ਵਿੱਚ ਕਰ ਦਿੱਤਾ ਹੈ, ਡਿਬੋ ਤਾ ਹੈ ਤੇ ਇਹਦੇ ਨਾਲ ਉੱਤੇ ਅਸੀਂ ਪਾ ਦਿੱਤਾ ਹੈ ਲਿਕੁਇਡ ਵਿਮ। ਤੇ ਇਹਦੇ ਨਾਲ ਦੇਖੋ ਕਿ ਵੀ ਇਹ ਜਦੋਂ ਰਿਐਕਟ ਕਰਦਾ ਹੈ ਤੇ ਕਿੰਨੀ ਮੈਲ ਜਿਹੜੀ ਆ ਉਹ ਦੇਖੋ ਪਿਘਲ ਪਿਘਲ ਕੇ ਬਾਹਰ ਨੂੰ ਆ ਰਹੀ ਹੈ। ਤੇ ਇਸ ਤਰੀਕੇ ਨਾਲ ਜਿਹੜੀ ਉਹਨਾਂ ਦੇ ਛੇਕ, ਬਰਨਲ ਦੇ ਛੇਕ ਉਹ ਖ ਖਰਾਬ ਹੋ ਜਾਂਦੇ ਆ ਤੇ ਉਹ ਜੰਗ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹਦੇ ਨਾਲ ਸਾਰੀ ਗੰਦਗੀ ਜਿਹੜੀ ਹੈ ਪਿਘਲ ਕੇ ਲੱਥ ਜਾਂਦੀ ਹੈ ਤੇ ਆਸਾਨੀ ਨਾਲ ਅਸੀਂ ਇਹਨੂੰ ਸਾਫ਼ ਕਰ ਸਕਦੇ ਹਾਂ। ਇਹਨਾਂ ਨੂੰ ਅਸੀਂ ਦਸ ਪੰਦਰਾਂ ਦਿਨ ਬਾਅਦ ਸਾਫ਼ ਕਰਦੇ ਰਹੀਏ ਤਾਂ ਜਿਹੜੀ ਗੈਸ ਆ ਬਿਲਕੁਲ ਸਹੀ ਤਰੀਕੇ ਦੇ ਨਾਲ ਚੱਲਦੀ ਹੈ। ਤੇ ਹੁਣ ਜਦੋਂ ਅਸੀਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਤੱਕ ਡੁੱਬੇ ਰਹਿਣ ਦੇਵਾਂਗੇ ਤੇ ਫਿਰ ਅਸੀਂ ਇੱਥੇ ਕੀ ਕਰਾਂਗੇ, ਸਟੀਲ ਵੂਲ ਦੀ ਹੈਲਪ ਦੇ ਨਾਲ ਜਾਂ ਕੋਈ ਵੀ ਲੋਹੇ ਦਾ ਬਰੱਸ਼ ਵਾ ਕਿਸੇ ਹੈਲਪ ਉਸ ਦੇ ਹੈਲਪ ਦੇ ਨਾਲ ਅਸੀਂ ਇਹਨਾਂ ਨੂੰ ਸਾਫ਼ ਕਰ ਲਵਾਂਗੇ। ਤੇ ਬਿਲਕੁਲ ਇਹ ਸਾਫ਼ ਹੋ ਗਏ ਨੇ ਤੇ ਜਿਹੜੇ ਇਹਨਾਂ ਦੇ ਛੇਕ ਆ ਉਹ ਬਿਲਕੁਲ ਐਨ ਕਲੀਅਰ ਹੋ ਗਏ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਇਹ ਦੇਖੋ ਇਹ ਪੁਰਾਣਾ ਬਰਨਰ ਹੈ, ਇਹ ਬਿਲਕੁਲ ਉੱਪਰੋਂ ਕਿਸ ਤਰ੍ਹਾਂ ਕਾਲਾ ਹੋਇਆ ਹੈ ਤੇ ਇਹ ਬਿਲਕੁਲ ਐਨ ਸਾਫ਼ ਹੋ ਗਿਆ। ਇਸ ਤੋਂ ਅੱਗੇ ਟ੍ਰਿਕ ਹੈ ਕਿ ਦੇਖੋ ਜਿਹੜਾ ਇਹ ਕੁੱਕਰ ਆ, ਇਹਦੇ ਵਿੱਚ ਜਦੋਂ ਅਸੀਂ ਬਾਰ-ਬਾਰ ਸਬਜ਼ੀ ਬਣਾਉਂਦੇ ਤਾਂ ਇਸ ਤਰੀਕੇ ਦੇ ਸਾਈਡਾਂ 'ਤੇ ਦਾਗ, ਕਾਲੇ ਕਾਲੇ ਦਾਗ ਲੱਗ ਜਾਂਦੇ ਨੇ ਤੇ ਇਹ ਡਿਟਰਜੈਂਟ ਬਾਰ ਨਾਲ ਸਾਫ਼ ਨਹੀਂ ਹੁੰਦੇ। ਤੇ ਇਹਦੇ ਵਾਸਤੇ ਅਸੀਂ ਲਵਾਂਗੇ ਕੋਲਗੇਟ। ਕੋਲਗੇਟ ਲੈ ਕੇ ਤੇ ਅਸੀਂ ਇਹਨੂੰ ਗੈਸ 'ਤੇ ਸੌਰੀ, ਕੁੱਕਰ ਦੇ ਜਿਹੜੇ ਆ ਸਾਰੇ ਪਾਸੇ ਇਸ ਤਰੀਕੇ ਦੇ ਨਾਲ ਜਿੱਥੇ ਜਿੱਥੇ ਦਾਗ ਆ ਉੱਥੇ ਲਗਾ ਦੇਵਾਂਗੇ ਤੇ ਨੀਚੇ ਵੀ ਜਿਹੜਾ ਵਾ ਉਹ ਧੱਬੇ ਪੈ ਗਏ ਆ ਤਾਂ ਉੱਥੇ ਵੀ ਅਸੀਂ ਲਗਾ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਿ ਇੱਕ ਚਮਚ ਮਿੱਠੇ ਸੋਡੇ ਦਾ ਤੇ ਨਾਲ ਅਸੀਂ ਥੋੜ੍ਹਾ ਜਿਹਾ ਗਰਮ ਪਾਣੀ ਐਡ ਕਰ ਦੇਵਾਂਗੇ ਤੇ ਫਿਰ ਅਸੀਂ ਇਹਨੂੰ ਜਿਹੜਾ ਵਾ ਦੋ ਚਾਰ ਮਿੰਟ ਲਈ ਇਸ ਤਰੀਕੇ ਦੇ ਨਾਲ ਰਹਿਣ ਦੇਵਾਂਗੇ ਤੇ ਫਿਰ ਅਸੀਂ ਇਹਨੂੰ ਜਿਹੜਾ ਵਾ ਸਟੀਲ ਵੂਲ ਦੀ ਹੈਲਪ ਦੇ ਨਾਲ ਕਰਾਵਾਂਗੇ ਸਾਫ਼। ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਤੁਹਾਨੂੰ ਇਹ ਕਰਕੇ ਦੱਸਦੇ ਹਾਂ ਵੀ ਸਟੀਲ ਵੂਲ ਦੀ ਹੈਲਪ ਦੇ ਨਾਲ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਤੇ ਜਿਹੜਾ ਇਹ ਕੋਲਗੇਟ ਵਾ, ਇਹ ਜਿੰਨੇ ਵੀ ਜਿੱਦੀ ਤੋਂ ਜਿੱਦੀ ਦਾਗ ਧੱਬੇ ਆ ਉਹ ਸਾਰੇ ਐਨ ਸਾਫ਼ ਕਰ ਦਿੰਦੇ ਆ। ਤੇ ਅਸੀਂ ਸਾਨੂੰ ਹਫਤੇ ਬਾਅਦ ਇੱਕ ਵਾਰੀ ਇਸ ਤਰੀਕੇ ਨਾਲ ਸਾਫ਼ ਕਰਨਾ ਚਾਹੀਦਾ ਹੈ। ਤੇ ਜਿਹੜਾ ਇਹ ਕੁੱਕਰ ਆ, ਬਿਲਕੁਲ ਦੇਖਿਓ ਕਿਸ ਤਰੀਕੇ ਨਾਲ ਸ਼ਾਈਨ ਕਰਨ ਲੱਗ ਪਏਗਾ। ਤੇ ਇਸ ਤਰੀਕੇ ਨਾਲ ਆ ਦੇਖੋ, ਇਹਨੂੰ ਰਗੜ ਰਗੜ ਕੇ ਇਹ ਜਿਹੜੀ ਉਪ ਵਿੱਚ ਜਿਹੜੀ ਆ ਗੰਦਗੀ ਕਿੰਨੀ ਨਿਕਲੀ ਹੈ। ਤੇ ਹੁਣ ਤੁਹਾਨੂੰ ਇਹ ਸਾਫ਼ ਕਰਕੇ ਦਿਖਾਇਆ, ਬਿਲਕੁਲ ਕੁੱਕਰ ਐਨ ਚਮਕ ਰਿਹਾ, ਜਿਹੜੇ ਸਾਈਡਾਂ 'ਤੇ ਕਾਲੇ ਕਾਲੇ ਧੱਬੇ ਸੀ ਬਿਲਕੁਲ ਸਾਫ਼ ਹੋ ਗਏ। ਤੇ ਇਸ ਤਰੀਕੇ ਦੇ ਨਾਲ ਅਸੀਂ ਕੋਈ ਵੀ ਭਾਂਡਾ ਹੋਵੇ, ਪਤੀਲਾ ਹੋਵੇ, ਫਰਾਈ ਪੈਨ ਹੋਵੇ, ਉਹਨੂੰ ਅਸੀਂ ਇਸ ਤਰੀਕੇ ਨਾਲ ਕੋਲਗੇਟ ਨਾਲ ਸਾਫ਼ ਕਰ ਸਕਦੇ ਹਾਂ। ਤੇ ਇਹ ਆ ਜੀ ਤਵਾ। ਤਵਾ ਜਿਹੜਾ ਵਾ ਉਹ ਰੋਟੀ ਪਕਾਉਣ ਦੇ ਨਾਲ ਬਾਰ-ਬਾਰ ਉੱਤੋਂ ਜਿਹੜਾ ਵਾ ਉਹ ਬਹੁਤ ਕਾਲਾ ਹੋ ਜਾਂਦਾ ਹੈ ਤੇ ਉੱਪਰੋਂ ਇਹਨਾਂ ਦੇ ਜਿਹੜੇ ਆ ਉਹ ਚਰੇਪੜੀਆਂ ਜਿਹੀ ਲੱਥਣੀਆਂ ਜਿਹੜੀ ਸ਼ੁਰੂ ਹੋ ਜਾਂਦੀਆਂ। ਤੇ ਇਹਨੂੰ ਅਸੀਂ ਸਾਫ਼ ਕਰਾਂਗੇ ਜੀ ਇਹ ਇੱਕ ਚਮਚ ਮਿੱਠੇ ਸੋਡੇ ਦਾ ਤੇ ਉਹਦੇ ਉੱਤੇ ਪਾ ਤਾ ਅਸੀਂ ਵਿਨੇਗਰ, ਤੇ ਇਹਦੇ ਨਾਲ ਜਿਹੜੀ ਉੱਪਰ ਜਿੰਨੀ ਵੀ ਗੰਦਗੀ ਹੈ ਸਾਰੀ ਸਾਫ਼ ਹੋ ਜਾਵੇ ਜਾਂਦੀ ਹੈ ਤੇ ਤਵਾ ਇੱਕਦਮ ਜਿਹੜਾ ਵਾ ਸ਼ਾਈਨ ਕਰਨ ਲੱਗ ਪੈਂਦਾ। ਇਹਨੂੰ ਵੀ ਦੂਜੇ ਤੀਜੇ ਦਿਨ ਇਸ ਤਰੀਕੇ ਦੇ ਨਾਲ ਸਾਫ਼ ਕਰਨਾ ਚਾਹੀਦਾ ਹੈ। ਤੇ ਹੁਣ ਤੁਹਾਨੂੰ ਸਟੀਲ ਵੂਲ ਦੀ ਹੈਲਪ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਕੂਚ ਕੇ ਦਿਖਾਵਾਂਗੇ। ਇਸ ਤਰੀਕੇ ਦੇ ਨਾਲ ਜਿੰਨੇ ਵੀ ਉੱਤੇ ਜੰਗ ਲੱਗਣਾ ਸ਼ੁਰੂ ਹੋ ਜਾਂਦਾ ਜਾਂ ਇਹਦੇ ਚਰੇਪੜੀਆਂ ਜਿਹੀਆਂ ਵੱਜ ਜਾਂਦੀਆਂ ਏ, ਤੇ ਉਹ ਸਾਰੀਆਂ ਜਿਹੜੀਆਂ ਇਹਦੇ ਨਾਲ ਸਾਫ਼ ਹੋ ਜਾਣਗੀਆਂ। ਜਿੰਨੀ ਗੰਦਗੀ ਹੈ ਦੇਖੋ ਸਾਫ਼ ਹੋ ਗਈ ਹੈ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ ਤੇ ਤਵਾ ਜਿਹੜਾ ਬਿਲਕੁਲ ਐਨ ਸ਼ਾਈਨ ਕਰਨ ਲੱਗ ਪਿਆ। ਤੇ ਹੁਣ ਤੁਹਾਨੂੰ ਅਗਲੀ ਟ੍ਰਿਕ ਦੇ ਵਿੱਚ ਅਸੀਂ ਦੱਸਾਂਗੇ, ਜਿੱਦਾਂ ਹਰੀਆਂ ਮਿਰਚਾਂ ਅਸੀਂ ਹੱਥ ਦੇ ਨਾਲ ਇਸ ਤਰੀਕੇ ਨਾਲ ਕੱਟਦੇ ਹਾਂ ਤੇ ਇਹਨਾਂ ਦਾ ਜਿਹੜਾ ਰਸ ਵਾ ਉਹ ਹੱਥ 'ਤੇ ਲੱਗਦਾ ਹੈ, ਤੇ ਜੇ ਕੋਈ ਕਰਦ ਦੇ ਇਹਦੇ ਨਾਲ ਚਾਕੂ ਨਾਲ ਕੱਟ ਦਾ ਨਿਸ਼ਾਨ ਲੱਗ ਜੇ ਤਾਂ ਮਿਰਚਾਂ ਜਿਹੜੀਆਂ ਜਲਨ ਕਰਦੀਆਂ ਨੇ। ਤੇ ਜੇ ਕਿਤੇ ਗਲਤੀ ਨਾਲ ਹੱਥਾਂ ਨੂੰ, ਜਿਹੜੇ ਹੱਥ ਵਾ ਆਈਜ਼ ਨੂੰ ਲੱਗ ਜਾਣ ਤਾਂ ਸਾਡੀਆਂ ਅੱਖਾਂ ਵਿੱਚ ਜਲਨ ਹੋ ਸਕਦੀ ਹੈ। ਤੇ ਇਹਦੀ ਸਭ ਤੋਂ ਵਧੀਆ ਟ੍ਰਿਕ ਹੈ ਕੈਂਚੀ। ਛੋਟੀ ਕੈਂਚੀ ਦੀ ਹੈਲਪ ਦੇ ਨਾਲ ਸਾਨੂੰ ਜਿਹੜੀਆਂ ਮਿਰਚਾਂ ਨੂੰ ਕੱਟਣਾ ਚਾਹੀਦਾ ਹੈ ਤੇ ਇਹਦੇ ਨਾਲ ਜਿਹੜਾ ਵਾ ਉਹ ਹੱਥ ਨੂੰ ਵੀ ਨਹੀਂ ਮਿਰਚਾਂ ਲੱਗਦੀਆਂ, ਤੇ ਦੂਸਰਾ ਇਹ ਹੈ ਕਿ ਇਹ ਜਲਦੀ ਦੇ ਨਾਲ ਕੱਟੀਆਂ ਵੀ ਜਾਂਦੀਆਂ ਨੇ ਤੇ ਇਹਦੇ ਨਾਲ ਕੋਈ ਵੀ ਟੈਨਸ਼ਨ ਨਹੀਂ ਰਹਿੰਦੀ ਕਿ ਸਾਡੇ ਹੱਥ ਨੂੰ ਜਾਂ ਸਕਿਨ 'ਤੇ ਕਿਤੇ ਲੱਗ ਨਾ ਜਾਣ। ਇਸ ਤੋਂ ਅੱਗੇ ਜਿਹੜੀ ਟ੍ਰਿਕ ਆ ਉਹ ਹੈ ਜੀ ਇਹ ਮਿਕਸੀ ਦਾ ਜਾਰ ਹੈ ਛੋਟਾ। ਇਹਦੇ ਵਿੱਚ ਅਸੀਂ ਜਦੋਂ ਮਸਾਲਾ ਬਾਰ-ਬਾਰ ਗ੍ਰੈਂਡ ਕਰਦੇ ਹਾਂ ਤੇ ਇਹ ਨੀਚੇ ਲੱਗ ਜਾਂਦਾ ਹੈ, ਤੇ ਨਾਲੇ ਇਹਦੇ ਜਦੋਂ ਇਹ ਬਲੇਡ ਆ ਉਹ ਖੁਰਦਰੇ ਹੋ ਜਾਂਦੇ ਆ, ਤਿੱਖੇ ਨਹੀਂ ਰਹਿੰਦੇ, ਤੇ ਉਹਨੂੰ ਅਸੀਂ ਜਿਹੜਾ ਵਾ ਉਹ ਤਿੱਖਾ ਕਰ ਸਕਦੇ ਹਾਂ ਇਹ ਜਿਹੜੇ ਮੈਡੀਸਿਨ ਦੇ ਵੇਸਟ ਪਏ ਰੈਪਰ ਹੁੰਦੇ ਆ ਇਹਨਾਂ ਦੇ, ਇਹਦੇ ਵਿੱਚ ਮੈਡੀਸਿਨ ਪੈਕ ਹੁੰਦੀ ਹੈ, ਉਹਦੇ ਨਾਲ ਉਹਦੇ ਨੂੰ ਅਸੀਂ ਜਿਹੜਾ ਛੋਟਾ ਛੋਟਾ ਕੈਂਚੀ ਦੀ ਹੈਲਪ ਦੇ ਨਾਲ ਕੱਟ ਕੇ ਅਤੇ ਸਾਰੇ ਮਿਕਸਰ ਜਾਰ ਦੇ ਵਿੱਚ ਪਾ ਲਵਾਂਗੇ। ਅਤੇ ਫਿਰ ਅਸੀਂ ਕੀ ਕਰਾਂਗੇ, ਇਹਨੂੰ ਸਾਰੇ ਜਿਹੜੇ ਇਹ ਮੈਡੀਸਿਨ ਦੇ ਰੈਪਰ ਆ, ਇਹਨਾਂ ਨੂੰ ਅਸੀਂ ਕਰਾਂਗੇ ਗ੍ਰੈਂਡ। ਮਿਕਸਰ ਜਾਰ ਦੇ ਉੱਤੇ ਅਸੀਂ ਗ੍ਰੈ ਮਿਕਸੀ ਦੇ ਉੱਤੇ ਗ੍ਰੈਂਡ ਕਰਾਂਗੇ ਅਤੇ ਗ੍ਰੈਂਡ ਕਰਨ ਦੇ ਨਾਲ ਜਿਹੜੇ ਇਹਦੇ ਬਲੇਡ ਆ, ਇਹ ਐਲੂਮੀਨੀਅਮ ਦੇ ਪੇਪਰ ਹੁੰਦੇ ਨੇ, ਇਹਦੇ ਨਾਲ ਜਿਹੜਾ ਬਲੇਡ ਆ ਬਿਲਕੁਲ ਤਿੱਖੇ ਹੋ ਜਾਂਦੇ ਨੇ ਅਤੇ ਨਾਲ ਜਿਹੜੇ ਗੰਦਗੀ ਦੇ ਦਾਗ ਲੱਗੇ ਹੁੰਦੇ ਆ ਅਤੇ ਇਹ ਮਸਾਲੇ ਦੇ, ਉਹ ਜੰਮ ਜਾਂਦੇ ਨੇ, ਉਹ ਵੀ ਬਿਲਕੁਲ ਸਾਫ਼ ਹੋ ਜਾਂਦੇ ਨੇ। ਅਤੇ ਦੇਖੋ ਜਾਰ ਕਿੰਨਾ ਸ਼ਾਈਨ ਕਰ ਰਿਹਾ ਹੈ। ਉਸ ਤੋਂ ਅੱਗੇ ਵੀ ਜਿੱਦਾਂ ਅਸੀਂ ਲਸਣ ਨੂੰ ਛਿੱਲਦੇ ਹਾਂ ਤਾਂ ਲਸਣ ਛਿੱਲਣਾ ਜਿਹੜਾ ਸਾਡੇ ਵਾਸਤੇ ਬਹੁਤ ਹੀ ਔਖਾ ਲੱਗਦਾ ਸਾਨੂੰ ਅਤੇ ਕਾਫੀ ਟਾਈਮ ਸਾਡਾ ਜਿਹੜਾ ਵਾ ਲਸਣ ਛਿੱਲਣ ਵਿੱਚ ਲੱਗ ਜਾਂਦਾ ਹੈ। ਅਤੇ ਇਹਦੀ ਸਭ ਤੋਂ ਸੌਖੀ ਟ੍ਰਿਕ ਇਹ ਆ ਵੀ ਜਿਹੜੀ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਲਸਣ ਛਿੱਲਣ ਲੱਗਿਆ ਅਸੀਂ ਕੀ ਕਰਨਾ ਹੈ, ਕਿ ਸਭ ਤੋਂ ਪਹਿਲਾਂ ਜਿਹੜਾ ਵਾ ਅਸੀਂ ਲੈਣਾ ਹੈ ਗਰਮ ਪਾਣੀ। ਇਸ ਤਰੀਕੇ ਨਾਲ ਜਦੋਂ ਅਸੀਂ ਛਿੱਲਦੇ ਹਾਂ ਤਾਂ ਬਹੁਤ ਔਖਾ ਲੱਗਦਾ ਹੈ। ਸਭ ਤੋਂ ਪਹਿਲਾਂ ਅਸੀਂ ਗਰਮ ਪਾਣੀ ਲੈ ਲੈਣਾ ਹੈ। ਗਰਮ ਪਾਣੀ ਨੂੰ ਇੱਕ ਕੌਲੀ ਵਿੱਚ ਅਸੀਂ ਪਾ ਲਿਆ ਅਤੇ ਫਿਰ ਅਸੀਂ ਕੀ ਕਰਾਂਗੇ, ਲਸਣ ਨੂੰ ਜਿਹੜਾ ਵਾ ਉਹ ਅੱਗੋਂ ਨਹੀਂ ਕੱਟਣਾ, ਪਿੱਛੋਂ ਨਹੀਂ ਕੱਟਣਾ, ਇਹਨੂੰ ਸੈਂਟਰ ਦੇ ਵਿੱਚ ਅਸੀਂ ਕੱਟ ਲਗਾਉਣਾ ਹੈ। ਸੈਂਟਰ ਵਿੱਚ ਅਸੀਂ ਕੱਟ ਲਗਾ ਕੇ ਅਤੇ ਇਹਨੂੰ ਅਸੀਂ ਦੋ ਹਿੱਸਿਆਂ ਦੇ ਵਿੱਚ ਕੱਟ ਲੈਣਾ ਹੈ ਲਸਣ ਨੂੰ। ਜਦੋਂ ਅਸੀਂ ਦੋ ਹਿੱਸਿਆਂ ਦੇ ਵਿੱਚ ਇਸ ਤਰੀਕੇ ਨਾਲ ਸੈਂਟਰ ਤੋਂ ਕੱਟ ਲਵਾਂਗੇ ਤਾਂ ਫਿਰ ਅਸੀਂ ਇਹਨੂੰ ਜਿਹੜਾ ਵਾ ਉਹ ਗਰਮ ਪਾਣੀ ਦੇ ਵਿੱਚ ਡਿਬੋ ਦੇਣਾ ਹੈ। ਜਦੋਂ ਅਸੀਂ ਗਰਮ ਪਾਣੀ ਦੇ ਵਿੱਚ ਡਿਬੋ ਦੇਵਾਂਗੇ ਤਾਂ ਇਹ ਦੋ ਤੋਂ ਤਿੰਨ ਮਿੰਟ ਦੇ ਵਿੱਚ ਜਿਹੜਾ ਵਾ ਲਸਣ ਵਾ ਉਹ ਆਪਣੇ ਛਿਲਕੇ ਜਿਹੜੇ ਆ ਉਹ ਛੱਡ ਦੇਵੇਗਾ ਅਤੇ ਬਹੁਤ ਆਸਾਨੀ ਦੇ ਨਾਲ ਜਿਹੜੇ ਦੇਖੋ ਪਿੱਛੋਂ ਨੱਪਣ ਦੇ ਨਾਲ ਅੱਗੇ ਨੂੰ ਨਿਕਲਣਾ, ਸਾਰੀ ਸਾਰੀਆਂ ਗੁਲੀਆਂ ਜਿਹੜੀਆਂ ਵਾ ਆਸਾਨੀ ਦੇ ਨਾਲ ਇਸ ਤਰੀਕੇ ਨਾਲ ਨਿਕਲ ਜਾਣਗੀਆਂ ਅਤੇ ਸਾਨੂੰ ਜਿਹੜੇ ਚਾਕੂ ਦੀ ਹੈਲਪ ਦੇ ਨਾਲ ਇੰਨਾ ਟਾਈਮ ਵੇਸਟ ਕਰਨ ਦੀ ਲੋੜ ਨਹੀਂ ਪਵੇਗੀ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜੀ ਟ੍ਰਿਕ, ਜਿਹੜੀਆਂ ਸਾਰੀਆਂ ਟ੍ਰਿਕਸ ਨੇ, ਉਹ ਵਧੀਆ ਲੱਗੀਆਂ ਹੋਣਗੀਆਂ। ਅਤੇ ਜੇ ਤੁਹਾਨੂੰ ਇਹ ਸਾਰੀਆਂ ਟ੍ਰਿਕਸ ਵਧੀਆ ਲੱਗੀਆਂ ਹੋਣ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਟਿਪਸ ਜਿਹੜੀਆਂ ਨੇ ਕਿਸ ਤਰ੍ਹਾਂ ਦੀਆਂ ਲੱਗੀਆਂ, ਅਤੇ ਤਾਂ ਜੋ ਤੁਹਾਡੇ ਆਉਣ ਵਾਲੀ ਜਿਹੜੀ ਅਗਾੜੀ ਲਾਈਫ ਆ ਉਹਦੇ ਵਿੱਚ ਤੁਹਾਡੀਆਂ ਕਿਚਨ ਦੇ ਵਿੱਚ ਜਿਹੜੀ ਆ ਇਹ ਹੈਲਪਫੁਲ ਹੋ ਸਕਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।